ਇੰਡਸਟਰੀ ਦਾ ਕੀ ਹਾਲ?
ਹੁਣ ਤਾਂ ਇਹ ਕਿਹਾ ਜਾਣ ਲੱਗ ਗਿਆ ਕਿ ਜੇ ਘਾਟੇ ਦਾ ਕਾਰੋਬਾਰ ਕਰਨਾ ਤਾਂ ਇੰਡਸਟਰੀ ਪੰਜਾਬ 'ਚ ਲਾ ਲਓ। ਔਰ ਸਾਡੇ ਪੰਜਾਬ ਦੇ ਵਿੱਚ ਹਾਲਾਤ ਇਹ ਹੈ ਕਿ ਨਾ ਤਾਂ ਸਾਡੀਆਂ ਇਨਵੈਸਟ ਪੰਜਾਬ 'ਚ ਫਾਈਲਸ ਕਲੀਅਰ ਹੁੰਦੀਆਂ। ਅੱਜ ਦੇ ਤਾਂ ਮੈਂ ਸਮਝਦਾ ਕਿ ਹਾਲਾਤ ਚੰਗੇ ਨਹੀਂ ਹੈ ਸਾਨੂੰ।
ਹੱਬ ਕਿਹਾ ਜਾਂਦਾ ਹੈ ਲੁਧਿਆਣਾ ਸ਼ਹਿਰ ਨੂੰ, ਕਿਤੇ ਨਾ ਕਿਤੇ ਡੀ ਗਰੋਥ ਹੋ ਰਹੀ ਹੈ।
ਲੁਧਿਆਣੇ ਦੇ ਵਿੱਚ ਪੱਚੀ ਸੌ ਕਰੋੜ ਵਾਲੇ, ਚਾਰ ਹਜ਼ਾਰ ਕਰੋੜ ਵਾਲੇ ਤੇ ਨੌ ਸੌ ਕਰੋੜ ਵਾਲੇ ਕਿੰਨੇ ਕੁ ਨੇ? ਤੇ ਅਸੀਂ ਆਪਣੇ ਆਪ ਨੂੰ ਕਦੇ ਮਾਨਚੈਸਟਰ ਆਫ ਇੰਡੀਆ, ਕਦੇ ਇੰਡਸਟਰੀਅਲ ਹੱਬ, ਇਸ ਤਰੀਕੇ ਦੇ ਵੱਡੇ ਵੱਡੇ ਨਾਂ ਲੈ ਕੇ ਕਿਉਂ ਖੁਸ਼ ਹੋਈ ਜਾਂਦੇ ਆ?
ਇੰਡਸਟਰੀ ਦੁਖੀ ਹੈ।
ਕਾਰਨ ਇਹ ਆ ਕਿ ਪੰਜਾਬ ਦੇ ਵਿੱਚ ਜ਼ਿਆਦਾ ਇੰਡਸਟਰੀ ਹੈ ਸਮਾਲ ਸਕੇਲ ਇੰਡਸਟਰੀ। ਸਾਡੇ ਸਭ ਦੇ ਬੱਚੇ ਤਾਂ ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਜਾ ਰਹੇ ਆ, ਤੇ ਜਦੋਂ ਤੁਹਾਡੇ ਕੋਲੇ ਅਗਲੀ ਜਨਰੇਸ਼ਨ ਬਚਣੀ ਨਹੀਂ ਕੰਮ ਕਰਨ ਦੇ ਲਈ, then ਉਹ ਆਟੋਮੈਟਿਕਲੀ ਇੰਡਸਟਰੀ ਬੰਦ ਹੋਊਗੀ ਨਾ। ਤੇ ਤੁਸੀਂ ਉਹਨੂੰ ਬਚਾਉਣਾ ਨਹੀਂ ਚਾਹੁੰਦੇ, ਤੁਸੀਂ ਉਹਨੂੰ ਖਤਮ ਹੀ ਕਰਨਾ ਚਾਹੁੰਦੇ ਹੋ, ਤੇ ਇਸ ਗੱਲ ਕਰਕੇ ਨਹੀਂ ਜੀ ਇੰਡਸਟਰੀ ਬਾਹਰ ਜਾ ਨਹੀਂ ਸਕਦੀ, ਉਹ ਬੰਦ ਹੋ ਜਾਊਗੀ। ਸਰਕਾਰਾਂ ਨੂੰ ਤਾਂ ਕਹਿ ਕਹਿ ਕੇ ਹੰਭ ਚੁੱਕੇ ਆ ਜੀ, ਕਿੰਨਾ ਕੁ ਕਹਿ ਲਈਏ, ਕੋਈ ਸਰਕਾਰ ਨਹੀਂ ਸੁਣਦੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Summer News, ਮੈਂ ਹਾਂ ਤੁਹਾਡੇ ਨਾਲ ਸਾਕਸ਼ੀ। ਪੰਜਾਬ ਦੇ ਵਿੱਚ ਲੁਧਿਆਣਾ ਸ਼ਹਿਰ ਦੀ ਗੱਲ ਕਰੀਏ, ਲਗਾਤਾਰ ਬਿਜਲੀ ਦੇ ਵੱਡੇ ਵੱਡੇ ਕੱਟ ਲੱਗ ਰਹੇ ਨੇ। ਇੰਡਸਟਰੀ ਦੇ ਨਾਲ ਨਾਲ ਆਮ ਲੋਕ ਵੀ ਜੋ ਹੈ ਪਰੇਸ਼ਾਨ ਹੋ ਰਹੇ ਨੇ। ਇੰਡਸਟਰੀਜ਼ ਦੀ ਗੱਲ ਕਰੀਏ, ਜਿੱਥੇ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ ਸੀ ਪੰਜ ਰੁਪਏ ਬਿਜਲੀ ਦੇਣ ਦਾ, ਉੱਥੇ ਨਾ ਤਾਂ ਉਹਨਾਂ ਨੂੰ ਬਿਜਲੀ ਮਿਲ ਰਹੀ ਹੈ ਤੇ ਨਾ ਹੀ ਸਸਤੀ ਬਿਜਲੀ ਮਿਲ ਰਹੀ ਹੈ। ਇਸ ਪਿੱਛੇ ਇੰਡਸਟਰੀਲਿਸਟ ਦਾ ਕੀ ਬਿਆਨ ਹੈ, ਇੰਡਸਟਰੀ ਕਿਸ ਦੌਰ ਤੋਂ ਗੁਜ਼ਰ ਰਹੀ ਹੈ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਇੰਡਸਟਰੀਲਿਸਟ ਜਗਬੀਰ ਸੋਖੀ ਮੌਜੂਦ ਨੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਫਿਲਹਾਲ ਸਨਅਤਕਾਰਾਂ ਦਾ ਕੀ ਹਾਲ ਚਾਲ ਹੈ, ਇੰਡਸਟਰੀ ਦਾ ਕੀ ਹਾਲ ਚਾਲ ਹੈ?
ਹੁਣ ਤਾਂ ਇਹ ਕਿਹਾ ਜਾਣ ਲੱਗ ਗਿਆ ਕਿ ਜੇ ਘਾਟੇ ਦਾ ਕਾਰੋਬਾਰ ਕਰਨਾ ਤਾਂ ਇੰਡਸਟਰੀ ਪੰਜਾਬ 'ਚ ਲਾ ਲਓ, ਕਿਉਂਕਿ ਸਾਡੇ ਮੁਕਾਬਲੇ ਬਾਹਰਲੇ ਸੂਬੇ ਬਹੁਤ ਜ਼ਿਆਦਾ ਗਰੋ ਕਰ ਗਏ ਔਰ ਬਾਹਰਲੇ ਪਾਸੇ ਸਾਰੇ ਹੀ ਉਹਨਾਂ ਨੂੰ ਕਿਸੇ ਵੀ ਡਿਪਾਰਟਮੈਂਟ 'ਚ ਆਪ ਨਹੀਂ ਜਾਣਾ ਪੈਂਦਾ, ਉਹਦੇ ਕੰਮ ਈਮੇਲ 'ਤੇ ਹੁੰਦੇ ਆ। ਔਰ ਸਾਡੇ ਪੰਜਾਬ ਦੇ ਵਿੱਚ ਹਾਲਾਤ ਇਹ ਹੈ ਕਿ ਨਾ ਤਾਂ ਸਾਡੀਆਂ ਇਨਵੈਸਟ ਪੰਜਾਬ 'ਚ ਫਾਈਲਸ ਕਲੀਅਰ ਹੁੰਦੀਆਂ, ਨਾ ਹੀ ਸਾਡੀਆਂ ਪੋਲਿਊਸ਼ਨ ਕੰਟਰੋਲ ਬੋਰਡ 'ਚ। ਜੇ ਕੋਈ ਸਾਨੂੰ ਕੰਮ ਕੋਈ ਪੁੱਡਾ ਗਲਾਡਾ 'ਚ ਪੈ ਗਿਆ, ਜੇ ਅਸੀਂ ਸੀ ਐਲ ਯੂ ਲੈਣੇ ਆ, ਸੀ ਐਲ ਯੂ ਨਹੀਂ ਮਿਲਦੇ, ਜਦ ਕਿ ਕਹਿਣ ਨੂੰ ਇਹ ਕਿਹਾ ਜਾਂਦਾ ਕਿ ਅਸੀਂ ਸਿੰਗਲ ਵਿੰਡੋ ਦੇਤੀ। ਜਿਹੜਾ ਹੁਣ ਦਾ ਕ੍ਰਾਈਸਿਸ ਹੈ ਸਭ ਤੋਂ ਵੱਡਾ, ਇੱਕ ਤਾਂ ਜਦੋਂ ਤੋਂ ਇਲੈਕਸ਼ਨ ਸ਼ੁਰੂ ਹੋਈ ਸੀ ਉਦੋਂ ਤੋਂ ਲੈ ਕੇ ਪੰਜਾਬ 'ਚ ਲੇਬਰ ਦੀ ਬਹੁਤ ਘਾਟ ਹੋ ਗਈ ਹੈ।
ਦੂਸਰਾ ਰੀਜ਼ਨ ਇਹ ਵੀ ਹੈ ਕਿ ਹੁਣ ਆਲਮੋਸਟ ਗੁਜਰਾਤ ਵਿੱਚ, ਬਿਹਾਰ 'ਚ, ਮੱਧ ਪ੍ਰਦੇਸ਼ 'ਚ, ਬੰਗਾਲ 'ਚ, ਈਵਨ ਇੱਥੇ ਯੂਪੀ 'ਚ, ਹਰਿਆਣੇ 'ਚ, ਹਿਮਾਚਲ 'ਚ, ਉੱਥੋਂ ਦੀਆਂ ਸਟੇਟ ਗੌਰਮੈਂਟ ਇੰਡਸਟਰੀ ਨੂੰ ਪ੍ਰਮੋਟ ਕਰਨ ਲੱਗ ਗਈਆਂ। ਸਾਡੇ ਕੋਲੇ ਮਾਈਗ੍ਰੇਟ ਲੇਬਰ ਘੱਟ ਆ ਰਹੀ ਹੈ ਅਤੇ ਸਾਡੀ ਮਜਬੂਰੀ ਆ ਕਿ ਸਾਨੂੰ ਸਾਰਾ ਹੀ ਮਸ਼ੀਨਸ ਦੇ ਉੱਤੇ ਨਿਰਭਰ ਹੋਣਾ ਪੈਂਦਾ। ਅਸੀਂ H M C, C N C, computer controlled machines ਲਿਆਉਂਦੇ ਹਾਂ, ਜਿਹਦੇ ਲਈ ਸਾਨੂੰ ਅਨਇੰਟਰਪਟਡ ਪਾਵਰ ਚਾਹੀਦੀ ਹੈ। ਅਤੇ ਜਿਹੜੀ ਸਟੇਟ ਕਿਸੇ ਵੇਲੇ ਪਾਵਰ ਸਰਪਲਸ ਸਟੇਟ ਕਹੀ ਜਾਂਦੀ ਹੁੰਦੀ ਸੀ, ਅੱਜ ਉਹ ਪਾਵਰ ਡੈਫੀਸਿਟ ਸਟੇਟ ਹੈ। ਪੰਦਰਾਂ ਸੋਲਾਂ ਹਜ਼ਾਰ ਮੈਗਾਵਾਟ ਬਿਜਲੀ ਦੀ ਰੋਜ਼ ਦੀ ਡਿਮਾਂਡ ਹੈ ਅਤੇ ਉਹਦੇ ਮੁਕਾਬਲੇ ਸਾਡੀ ਜਨਰੇਸ਼ਨ ਜਿਹੜੀ ਹੈ ਉਹ ਕਰੀਬ ਪਿਛਲੇ ਅੱਠ ਨੌ ਸਾਲਾਂ ਤੋਂ ਸ਼ਾਇਦ ਜਾਂ ਸੱਤ ਅੱਠ ਸਾਲਾਂ ਤੋਂ ਪੰਜਾਬ ਦੇ ਵਿੱਚ ਨਵਾਂ ਪਾਵਰ ਜਨਰੇਸ਼ਨ ਪਲਾਂਟ ਕੋਈ ਲੱਗਿਆ ਹੀ ਨਹੀਂ ਔਰ ਡਿਮਾਂਡ ਡੇ ਬਾਈ ਡੇ ਵੱਧ ਰਹੀ ਹੈ ਬਿਜਲੀ, ਕਿਉਂਕਿ ਜੇ ਸਾਡਾ ਆਹ ਟੈਂਪਰੇਚਰ ਅਪ ਜਾ ਰਿਹਾ, ਗਰਮੀ ਵੱਧ ਪੈ ਰਹੀ, ਤਾਂ ਵੀ ਵੱਧ ਚਾਹੀਦੀ ਹੈ। ਅਤੇ ਅੱਜ ਦੇ ਤਾਂ ਮੈਂ ਸਮਝਦਾ ਕਿ ਹਾਲਾਤ ਚੰਗੇ ਨਹੀਂ ਹੈ ਸਨਅਤ ਦੇ।
ਸੋ ਇੰਡਸਟਰੀਅਲ ਹੱਬ ਕਿਹਾ ਜਾਂਦਾ ਹੈ ਲੁਧਿਆਣਾ ਸ਼ਹਿਰ ਨੂੰ, ਕਿਤੇ ਨਾ ਕਿਤੇ ਡੀ ਗਰੋਥ ਹੋ ਰਹੀ ਹੈ ਉਸ ਚੀਜ਼ ਦੀ ਕਹਿ ਸਕਦੇ ਹਾਂ।
ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣੀ ਚਾਹੁੰਦਾ ਜੀ। ਮੈਂ National Institute of Quality Research ਇੱਕ ਆਰਗੇਨਾਈਜੇਸ਼ਨ ਹੈ ਬੰਗਲੌਰ ਦੇ ਵਿੱਚ, ਸਾਊਥ 'ਚ। ਚਾਰ ਕੁ ਮਹੀਨੇ ਪਹਿਲਾਂ ਮੈਂ ਉਹਨਾਂ ਦੀ ਇੱਕ ਮੀਟਿੰਗ ਅਟੈਂਡ ਕੀਤੀ ਅਤੇ ਇੰਡਸਟਰੀਅਲ ਹੱਬ ਦਾ ਤੁਸੀਂ, ਮੈਂ ਤੁਹਾਡੀ ਗੱਲ ਦਾ ਜਵਾਬ ਦਊਂਗਾ, ਤੁਹਾਡੇ ਰਾਹੀਂ ਦਰਸ਼ਕ ਵੀ ਸਮਝਣ। ਉਸ ਮੀਟਿੰਗ ਦੇ ਵਿੱਚ ਜਿਹੜੇ ਐਂਟਰਪ੍ਰੈਨਿਓਰ ਆ ਰਹੇ ਆ, ਈਵਨ ਕਿ ਇਸਰੋ ਵੀ ਉਹਨਾਂ ਦੀ ਉਹ ਮੈਂਬਰ ਹੈ।
ਓਕੇ।
ਉੱਥੇ ਮੈਂਬਰਸ ਇਹ ਕਹਿ ਰਹੇ ਆ ਕਿ ਜੀ ਮੈਂ ਸਾਲ ਦੋ ਹਜ਼ਾਰ ਛੇ 'ਚ ਆਪਣਾ ਕਾਰੋਬਾਰ ਸ਼ੁਰੂ ਕੀਤਾ ਸੀ, ਅੱਜ ਮੇਰੀ ਟਰਨਓਵਰ ਪੱਚੀ ਸੌ ਕਰੋੜ ਹੈ।
ਓਕੇ।
ਕੋਈ ਕਹਿ ਰਿਹਾ ਕਿ ਮੈਂ ਦੋ ਹਜ਼ਾਰ ਦਸ 'ਚ ਕਾਰੋਬਾਰ ਸ਼ੁਰੂ ਕੀਤਾ ਸੀ, ਮੇਰੀ ਟਰਨਓਵਰ ਨੌ ਸੌ ਕਰੋੜ ਹੈ। ਕੋਈ ਕਹਿ ਰਿਹਾ ਕਿ ਮੈਂ ਸੰਨ ਦੋ ਹਜ਼ਾਰ 'ਚ ਕਾਰੋਬਾਰ ਸ਼ੁਰੂ ਕੀਤਾ ਸੀ, ਮੇਰੀ ਟਰਨਓਵਰ ਚਾਰ ਹਜ਼ਾਰ ਕਰੋੜ ਹੈ। ਤੁਸੀਂ ਮੈਨੂੰ ਉਂਗਲਾਂ 'ਤੇ ਗਿਣ ਕੇ ਦਿਖਾਓ, ਲੁਧਿਆਣੇ ਦੇ ਵਿੱਚ ਪੱਚੀ ਸੌ ਕਰੋੜ ਵਾਲੇ, ਚਾਰ ਹਜ਼ਾਰ ਕਰੋੜ ਵਾਲੇ ਅਤੇ ਨੌ ਸੌ ਕਰੋੜ ਵਾਲੇ ਕਿੰਨੇ ਕੁ ਨੇ? ਅਤੇ ਅਸੀਂ ਆਪਣੇ ਆਪ ਨੂੰ ਕਦੇ ਮਾਨਚੈਸਟਰ ਆਫ ਇੰਡੀਆ, ਕਦੇ ਇੰਡਸਟਰੀਅਲ ਹੱਬ, ਇਸ ਤਰੀਕੇ ਦੇ ਵੱਡੇ ਵੱਡੇ ਨਾਂ ਲੈ ਕੇ ਕਿਉਂ ਖੁਸ਼ ਹੋਈ ਜਾਂਦੇ ਹਾਂ? ਮੈਨੂੰ ਲੱਗਦਾ ਜਿੱਦਾਂ ਸਾਡੇ ਪੰਜਾਬੀ ਗਾਣਿਆਂ 'ਚ ਜੱਟ ਬਹੁਤ ਅਮੀਰ ਹੈ ਅਤੇ ਅਸਲ ਦਾ ਜੱਟ ਵਿਚਾਰਾ ਖੁਦਕੁਸ਼ੀਆਂ ਕਰਦਾ। ਅਤੇ ਕਦੇ ਕਿਸੇ ਗੀਤਕਾਰ ਨੇ, ਕਦੇ ਕਿਸੇ ਰਾਈਟਰ ਨੇ, ਗਾਉਣ ਵਾਲੇ ਨੇ ਸਾਡੀ ਪਲਾਈਟ ਬਾਰੇ ਸੋਚਿਆ? ਕਦੇ ਸਨਅਤਕਾਰਾਂ ਦੇ ਗੀਤ ਗਾਏ ਆ ਕਿਸੇ ਨੇ? ਜੋ ਰਿਐਲਿਟੀ ਹੈ ਉਹ ਤਾਂ ਅਸੀਂ ਬਸ ਆ ਵੱਡੀਆਂ ਵੱਡੀਆਂ ਗੱਡੀਆਂ, ਜੇ ਪਹਿਲਾਂ ਕਿਤੇ ਸਫਾਰੀਆਂ 'ਤੇ ਤਾਂ ਸਫਾਰੀਆਂ ਦੇ ਗਾਣੇ, ਲਾਂਸਰਾਂ ਆ ਗਈਆਂ ਉਹਦੇ ਗਾਣੇ, ਥਾਰਾਂ ਆ ਗਈਆਂ ਉਹਦੇ ਗਾਣੇ। ਸੱਚਾਈ ਦੇ ਵਿੱਚ ਤਾਂ ਕੁਛ ਵੀ ਨਹੀਂ ਹੈਗਾ ਪੱਲੇ। ਕਿ ਕਿਹੜੀ ਕਿਹੜੀ ਇੰਡਸਟਰੀ ਦਾ ਹੱਬ ਹੈ?
ਸਿਰਫ ਕਾਗਜ਼ੀ ਗੱਲਾਂ ਨੇ ਕਹਿ ਸਕਦੇ।
ਅਤੇ ਫਿਰ ਹਰ ਸਮੇਂ ਦੀ ਸਰਕਾਰ ਕਹਿੰਦੀ ਆ ਕਿ ਅਸੀਂ ਤੁਹਾਨੂੰ ਆਹ ਸਹੂਲਤ ਦੇ ਦਿੱਤੀ, ਦਿਖਾਓ ਕਿੱਥੇ ਹੈ, ਇਨ ਇਨ ਰਿਐਲਿਟੀ ਕਿੱਥੇ ਹੈ? ਕਿਉਂਕਿ ਅਸੀਂ ਇਨ ਰਿਐਲਿਟੀ ਫੇਸ ਕਰਦੇ ਹਾਂ। ਅਗਰ ਪੰਜਾਬ 'ਚ ਅੱਜ ਕੋਈ ਇੱਕ ਇੰਡਸਟਰੀ ਨਵੀਂ ਅਸੀਂ ਲਾਉਣੀ ਹੈ ਤਾਂ ਉਹ ਇੰਡਸਟਰੀ ਨੂੰ ਸਾਲ ਸਵਾ ਸਾਲ ਤਾਂ ਉਹਦੀਆਂ ਅਪਰੂਵਲਸ ਹੀ ਨਹੀਂ ਆਉਂਦੀਆਂ, ਪਟਵਾਰੀ ਨਹੀਂ ਰਜਿਸਟਰੀਆਂ ਕਰਦੇ, ਤਹਿਸੀਲਦਾਰ ਰਜਿਸਟਰੀਆਂ ਨਹੀਂ ਕਰਦੇ।
ਪਟਵਾਰੀ ਹੈ ਉਹਦਾ ਫਰਦ ਜਾਂ ਇੰਤਕਾਲ ਹੀ ਨਹੀਂ ਦਿੰਦੇ। ਤੇ ਉਹ ਦੱਸੋ ਵੀ ਤੁਸੀਂ ਉਹ ਇੱਕ ਜਦੋਂ ਬੇਸਿਕ ਥਿੰਗ ਹੀ ਨਹੀਂ ਹੋ ਰਹੀ, ਫਿਰ ਸਭ ਤੋਂ ਵੱਡੀ ਬੇਸਿਕ ਅਗਲੀ ਰਿਕੁਆਇਰਮੈਂਟ ਆ ਜਾਂ ਤਾਂ ਉੱਥੇ ਜਿਹੜੀ ਸਾਨੂੰ ਵਾਟਰ ਐਂਡ ਸੀਵਰੇਜ ਚਾਹੀਦੀ ਆ, ਉਹ ਕਨੈਕਸ਼ਨ ਹੈ ਨਹੀਂ ਗੇ, ਕਿਉਂਕਿ ਖੇਤਾਂ ਦੇ ਵਿੱਚ ਇਹਨਾਂ ਨੇ ਆਪਣਾ ਜਦੋਂ ਅਸੀਂ ਸੀ ਐਲ ਯੂ ਲੈ ਕੇ ਫੈਕਟਰੀ ਲਾਉਂਦੇ ਆ ਤੇ ਸੀ ਐਲ ਯੂ ਮਿਲਣਾ ਨਹੀਂ, ਤੇ ਉਸ ਤੋਂ ਬਾਅਦ ਉੱਥੇ ਨਾ ਤਾਂ ਪਾਵਰ ਹੈ ਨਾ ਗ੍ਰਿਡ ਨੇ, ਗ੍ਰਿਡ ਸਾਰੇ ਸਾਰੇ ਓਵਰ ਹੋ ਚੁੱਕੇ ਆ। ਤੇ ਉਹਦੇ 'ਚ ਮੈਨੂੰ ਨਹੀਂ ਲੱਗਦਾ ਕਿ ਮੇਰੇ ਕੋਲੇ ਕੱਲ੍ਹ ਵੀ ਪਰਸੋਂ ਕੋਈ ਬੈਠੇ, ਉਹ ਕਹਿੰਦੇ ਜੀ ਜੇ ਅਸੀਂ ਡਿਸਟ੍ਰਿਕਟ ਇੰਡਸਟਰੀ ਸੈਂਟਰ ਵਾਲੇ ਕੋਲ ਡਾਟੇ ਲੈਂਦੇ ਹਾਂ, ਉਹ ਤਾਂ ਸਾਨੂੰ ਬੜੇ ਡਾਟੇ ਦਿੰਦੇ ਆ ਕਿ ਇੰਨੇ ਕਰੋੜ ਦੀ ਇਨਵੈਸਟਮੈਂਟ ਆ ਗਈ, ਇੰਨੇ ਕਰੋੜ ਦੀ ਆ ਗਈ। ਮੈਂ ਕਿਹਾ ਉਹਨਾਂ ਕੋਲ ਇਹ ਵੀ ਡਾਟੇ ਲਓ ਕਿ ਪਿਛਲੇ ਬੰਦ ਕਿੰਨੇ ਹੋ ਗਏ ਆ। ਤੁਸੀਂ ਗੱਲ ਕਰਦੇ ਆ, ਗੱਲ ਕਹੀ ਆ, ਸਾਨੂੰ ਵੀ ਕਿਹਾ ਗਿਆ ਸੀ ਕਿ ਤੁਹਾਨੂੰ ਪੰਜ ਰੁਪਏ ਯੂਨਿਟ ਦਿਆ ਕਰਾਂਗੇ। ਪੰਜ ਰੁਪਏ ਯੂਨਿਟ ਤਾਂ ਕੀ ਦੇਣੀ ਆ? ਮੈਂ ਇਹ ਗੱਲ ਸਮਝਦਾ ਕਿ ਸਾਡੇ 'ਤੇ ਜਿਹੜਾ ਪਿਛਲੇ ਦੋ ਤਿੰਨ ਸਾਲ ਦੇ ਵਿੱਚ ਹੀ ਆ ਹੁਣ ਇੱਕ ਰੀਸੈਂਟਲੀ ਫਿਰ ਦੁਬਾਰਾ ਰੇਟ ਵਧੇ ਨੇ।
ਜੀ, ਫਿਕਸ ਚਾਰजेस ਵੀ ਕੁਝ ਵਧਾਏ ਨੇ।
ਮੈਂ ਇਹਦੀ ਗੱਲ ਮੈਂ ਮੈਂ ਇਹਦੀ ਗੱਲ ਬਾਅਦ 'ਚ ਕਰਦਾ। ਇੱਕ ਗੱਲ ਤੁਹਾਨੂੰ ਹੋਰ ਦੱਸ ਦਿਆਂ, ਸਾਨੂੰ ਐਡਵਾਂਸ ਸਿਕਿਉਰਿਟੀ ਡਿਪੋਜ਼ਿਟ ਦੇ ਰੂਪ ਦੇ ਵਿੱਚ ਰਿਵਾਈਜ਼ਡ ਰੇਟਸ ਆ ਹੀ ਜਾਂਦੇ ਆ। ਐਵਰੇਜ ਇੱਕ ਫੈਕਟਰੀ ਜਿਹਦਾ ਸੌ ਕਿਲੋਵਾਟ ਤੋਂ ਲੈ ਕੇ ਕੋਈ ਪੰਜ ਸੌ, ਸੱਤ ਸੌ, ਹਜ਼ਾਰ ਕਿਲੋਵਾਟ ਤੱਕ ਦਾ ਕਨੈਕਸ਼ਨ ਆ, ਉਹਨੂੰ ਕਰੀਬ ਅੱਸੀ ਹਜ਼ਾਰ ਤੋਂ ਲੈ ਕੇ ਚਾਰ ਲੱਖ ਤੱਕ ਇਹ ਰਿਵਾਈਜ਼ਡ ਸਿਕਿਉਰਿਟੀ ਡਿਪੋਜ਼ਿਟ ਦੇਣਾ ਪੈਂਦਾ ਬਿਜਲੀ ਦੇ ਰੇਟਸ ਤੋਂ ਇਲਾਵਾ।
ਓਕੇ।
ਅਤੇ ਅਨਇੰਟਰਪਟਡ ਸਪਲਾਈ ਤਾਂ ਵੀ ਨਹੀਂ ਆਉਂਦੀ, ਅਨਸ਼ਡਿਊਲਡ ਕੱਟਸ ਤਾਂ ਵੀ ਲੱਗਣੇ ਲੱਗਣੇ ਨੇ। ਅਤੇ ਉਸ ਤੋਂ ਬਾਅਦ ਮੀਟਰ ਚੇਂਜ ਕਰਨ ਦੇ ਨਾਂ 'ਤੇ, ਮੀਟਰ ਰੈਂਟ ਦੇ ਨਾਂ 'ਤੇ, ਹੁਣ ਇੱਕ ਸਾਨੂੰ ਨਵਾਂ ਫਰਮਾਨ ਜਾਰੀ ਹੋਇਆ ਹੋਇਆ ਕਿ ਤੁਸੀਂ ਜੀ ਸਮਾਰਟ ਮੀਟਰਸ ਲਾਉਣੇ ਆ। ਉਹ ਸਾਰੀ ਇੰਡਸਟਰੀ ਨੂੰ ਦੱਸਤਾ ਕਿ ਤੁਸੀਂ ਲਾਉਣੇ ਪੈਣੇ, ਤਿੰਨ ਤੋਂ ਚਾਰ ਲੱਖ ਰੁਪਏ ਦਾ ਮੀਟਰ ਆ, ਜਾਂ ਉਹ ਅਗਰ ਪਾਵਰਕੌਮ ਆਪਣੇ ਕੋਲੋਂ ਦਊਗੀ ਤਾਂ ਸਾਡੇ ਮੰਥਲੀ ਬਿੱਲ ਦੇ ਵਿੱਚ ਕਰੀਬ ਛੇ ਅੱਠ ਹਜ਼ਾਰ ਰੁਪਈਆ ਐਡ ਹੋਊਗਾ, ਨਹੀਂ ਚਾਰ ਲੱਖ ਰੁਪਈਆ ਅਸੀਂ ਲਾਈਏ।
ਓਕੇ।
ਅਤੇ ਮੈਂ ਕੁਛ ਪੁਰਾਣੇ ਜਿਹੜੇ ਰਿਟਾਇਰਡ EMPLOYEES ਨੇ ਪਾਵਰਕੌਮ ਦੇ, ਉਹਨਾਂ ਕੋਲ ਪੁੱਛਿਆ, ਉਹ ਕਹਿੰਦੇ ਜੀ ਇਹ ਥਰਮਾਮੀਟਰ ਹੈ, ਇਹ ਚੈੱਕ ਕਰਕੇ ਦੱਸੂਗਾ ਤੁਹਾਨੂੰ ਬੁਖਾਰ ਕਿੰਨਾ, ਇਹ ਇਲਾਜ ਨਹੀਂ ਹੈ।
ਅੱਛਾ ਅੱਛਾ।
ਉਸ ਤੋਂ ਬਾਅਦ ਇਲਾਜ ਕਰਨ ਲਈ ਤੁਹਾਨੂੰ ਕੋਈ ਪੰਦਰਾਂ ਅਠਾਰਾਂ ਲੱਖ ਰੁਪਈਆ ਹੋਰ ਲਾਉਣਾ ਪਊਗਾ, ਉਹ ਕੋਈ ਕੰਟਰੋਲ ਪੈਨਲ ਸਿਸਟਮ ਕੁਛ ਹੋਰ ਕਿਸੇ ਕੰਪਨੀ ਨਾਲ ਟਾਈ ਅਪ ਹੋਊਗਾ, ਉਹ ਇੱਕ ਹੋਰ ਇੰਡਸਟਰੀ 'ਤੇ ਬੋਝ ਪਊਗਾ। ਇੱਕ ਪਾਸੇ ਕਹਿੰਦੇ ਤੁਸੀਂ ਸਾਨੂੰ ਪਾਵਰ ਸਸਤੀ ਦੇਣੀ ਚਾਹੁੰਦੇ ਹੋ, ਕਿੱਦਾਂ ਸਸਤੀ ਮਿਲ ਗਈ ਸਾਨੂੰ?
ਮਤਲਬ ਪਾਵਰ ਨਹੀਂ, ਬੋਝ ਜੋ ਹੈ ਲਗਾਤਾਰ ਦਿੱਤਾ ਜਾ ਰਿਹਾ ਇੰਡਸਟਰੀ ਨੂੰ।
ਬੋਝ ਦਿੱਤਾ ਜਾ ਰਿਹਾ। ਫਿਰ ਉਸ ਤੋਂ ਬਾਅਦ ਕੱਟਸ ਆ ਜਾਂਦੇ ਆ, ਕੁਛ ਤਾਂ ਸ਼ਡਿਊਲਡ ਕੱਟਸ ਨੇ ਅਤੇ ਬਾਕੀ ਅਨਸ਼ਡਿਊਲਡ ਕੱਟਸ ਦਾ ਤਾਂ ਕੋਈ ਸਿਸਟਮ ਹੀ ਨਹੀਂ ਹੈ। ਫਿਰ ਇਹਨਾਂ ਦਾ ਸਕਾਡਾ ਟ੍ਰਿਪਿੰਗ ਸਿਸਟਮ ਹੈ, ਕਿਉਂਕਿ ਜਦੋਂ ਇਹਦਾ ਗ੍ਰਿਡ ਟ੍ਰਿਪ ਓਵਰ ਹੋ ਗਿਆ ਥੋੜ੍ਹਾ ਜਿਹਾ, ਕਿਤੇ ਪਾਵਰ ਡਿਮਾਂਡ ਵੱਧ ਗਈ, ਇਹ ਉਹ ਟ੍ਰਿਪ ਕਰ ਜਾਣਾ। ਹੁਣ ਟ੍ਰਿਪ ਕਰਨਾ ਜਿਹੜੀਆਂ ਸਾਡੀਆਂ H M C, C N C computer control machines ਨੇ, ਉਹਨਾਂ ਨੂੰ ਕਿੰਨਾ ਲੋਸ ਹੁੰਦਾ।
ਉਹ ਇੱਕ ਵਾਰੀ ਟ੍ਰਿਪ ਕਰਕੇ ਜਦੋਂ ਦੁਬਾਰਾ ਉਹ ਰੀਲੋਡ ਲੈਂਦੀ ਆ ਜਾਂ ਸਾਡੀ ਫਰਨਸ ਰੀਲੋਡ ਲੈਂਦੀ ਆ, ਉਹ ਜਿਹੜਾ ਸਾਡਾ ਲਾਸ ਹੈ, ਉਹ ਅਸੀਂ ਉਹਨੂੰ ਕਿੱਥੇ, ਕਿਹੜੀਆਂ ਅਸੀਂ ਬੁੱਕਸ 'ਚ ਲਿਆ ਸਕਦੇ, ਕਿਹੜੀ ਬੈਲੈਂਸ ਸ਼ੀਟ ਦੱਸੀ ਹੈ? ਉਹਦਾ ਤਾਂ ਕੋਈ ਪੈਰਾਮੀਟਰ ਹੀ ਨਹੀਂ ਹੈਗੇ। ਔਰ ਡਿਊ ਟੂ ਪਾਵਰਕਾਮ ਸਾਡਾ ਜਿਹੜਾ ਲਾਸ ਹੁੰਦਾ ਇਹ, ਉਹ ਅਸੀਂ ਕਿੱਥੇ ਜਾ ਕੇ ਮੈਚ ਕਰਾਂਗੇ? ਕਿਉਂਕਿ ਜਿੱਥੇ ਅਸੀਂ ਆਪਣਾ ਪ੍ਰੋਡਕਟ ਤਿਆਰ ਕਰਕੇ ਮਾਰਕੀਟ 'ਚ ਵੇਚਣਾ, ਉਹ ਤਾਂ ਸਾਡਾ ਕੰਪੀਟੀਸ਼ਨ ਆ, ਔਰ ਉਹ ਸਾਡਾ ਕੰਪੀਟੀਸ਼ਨ ਦਾ ਇੱਕ ਇੱਕ ਪੈਸੇ ਦਾ ਕੰਪੀਟੀਸ਼ਨ ਆ। ਕਈ ਵਾਰੀ ਇੱਕ ਇੱਕ ਦੋ ਦੋ ਪੈਸੇ ਦੇ ਰੇਟ ਦੇ ਉੱਤੇ ਸਾਡੇ ਕੋਲੋਂ ਬਾਇਰ ਛੱਡ ਜਾਂਦਾ। ਇਸ ਕਰਕੇ ਇਸ ਚੀਜ਼ ਨੂੰ ਸਾਡੀ ਨੂੰ ਕੋਈ ਦੇਖ ਹੀ ਨਹੀਂ ਰਿਹਾ।
ਸੋ ਕਿੰਨੇ ਰੁਪਏ ਬਿਜਲੀ ਫਿਲਹਾਲ ਮਿਲ ਰਹੀ ਹੈ, ਅਗਰ ਪੰਜ ਰੁਪਏ ਯੂਨਿਟ ਦੀ ਗੱਲ ਕਰਦੀ ਸੀ ਸਰਕਾਰ?
ਘਰਾਂ ਨੂੰ ਜਿਹੜੀ ਬਿਜਲੀ ਮਿਲਦੀ ਆ, ਮੇਰਾ ਖਿਆਲ ਆ ਉਹ ਜਾ ਚੁੱਕੀ ਆ ਕੋਈ ਨੌਂ ਰੁਪਈਏ ਤੇ ਤੇ ਸੌਰੀ, ਕਮਰਸ਼ੀਅਲ ਨੂੰ, ਘਰਾਂ ਵਾਲੀ ਸ਼ਾਇਦ ਸਾਢੇ ਸੱਤ ਰੁਪਈਏ ਆ। ਸਾਨੂੰ ਜਿਹੜੀ ਫੈਕਟਰੀਆਂ ਨੂੰ ਮਿਲਦੀ ਆ, ਛੋਟੀ ਇੰਡਸਟਰੀ ਨੂੰ, ਟੋਟਲ ਸਾਰੇ ਖਰਚੇ ਪਾ ਕੇ ਉਹ ਅੱਠ ਰੁਪਈਏ ਤੇਰਾਂ ਪੈਸੇ ਪੈਂਦੀ ਆ, ਤੇ ਲਾਰਜ ਇੰਡਸਟਰੀ ਜਿਹਨੂੰ ਇਹ ਕਹਿੰਦੇ ਕਿ ਅਸੀਂ ਪੰਜ ਰੁਪਏ ਦੇ ਰਹੇ ਹਾਂ, ਉਹ ਵੀ ਸਾਨੂੰ ਕੋਈ ਛੇ ਰੁਪਈਏ ਸਤਵੰਜਾ ਪੈਸੇ ਪੈਂਦੀ ਆ, ਜਿਹਦੇ 'ਚ ਮੈਂ ਐਕਸਕਲੂਡ ਕਰ ਰਿਹਾ ਹਾਲੇ ਮੀਟਰ ਰੈਂਟ ਤੇ ਬਾਕੀ ਦੇ।
ਸੋ ਮਤਲਬ ਕਿ, ਅ, ਜਿਹੜੇ ਪ੍ਰੋਮਿਸਿਸ ਸਰਕਾਰ ਵੱਲੋਂ ਕੀਤੇ ਸੀ ਕੀਤੇ ਗਏ ਸੀ ਤੇ ਉਹ ਬਿਲਕੁਲ ਹੀ ਫੇਕ ਪ੍ਰੋਮਿਸਿਸ ਹੋ ਗਏ, ਬਿਲਕੁਲ ਵੀ ਉਹ ਉਹਦਾ ਕੋਈ ਇੰਡਸਟਰੀ ਨੂੰ ਫਾਇਦਾ ਨਹੀਂ ਹੋ ਰਿਹਾ। ਦੂਜੀ ਗੱਲ ਇਹ ਹੈ ਕਿ ਇੰਡਸਟਰੀ ਆਮ ਲੋਕਾਂ ਨੂੰ ਜ਼ੀਰੋ ਬਿੱਲ ਦੀ ਬਿੱਲ ਬਿੱਲ ਕਹਿ ਕੇ ਜੋ ਹੈ ਫ੍ਰੀ ਦਿੱਤੀ ਗਈ ਹੈ ਬਿਜਲੀ, ਉਹਦਾ ਬੋਝ ਵੀ ਇੰਡਸਟਰੀ ਤੇ ਆ ਰਿਹਾ।
ਮੈਂ ਤੁਹਾਨੂੰ ਦੱਸ ਤਾਂ ਦਿੱਤਾ ਜੀ, ਅਗਰ ਇੱਕ ਘਰ ਦਾ ਹਜ਼ਾਰ ਰੁਪਏ ਜਾਂ ਬਾਰਾਂ ਸੌ ਪੰਦਰਾਂ ਸੌ ਦਾ ਬਿੱਲ ਮਾਫ ਕਰਤਾ ਮੰਥਲੀ, ਤੇ ਉਹਦੇ ਬਰਾਬਰ ਜੇ ਇੱਕ ਇੰਡਸਟਰੀ ਤੋਂ ਤੁਸੀਂ ਅੱਸੀ ਹਜ਼ਾਰ ਤੋਂ ਲੈ ਕੇ ਚਾਰ ਲੱਖ ਰੁਪਇਆ ਐਡਵਾਂਸ ਸਿਕਿਉਰਿਟੀ ਡਿਪੋਜ਼ਿਟ ਕਰਵਾ ਲਿਆ, ਤੇ ਤੁਹਾਡੇ ਕੋਲ ਕਿੰਨਾ ਪੈਸਾ ਸਰਪਲਸ ਆ ਗਿਆ?
ਤੇ ਉਸ ਤੋਂ ਬਾਅਦ ਵੀ ਬਿਜਲੀ ਨਹੀਂ ਮਿਲ ਰਹੀ ਫਿਰ ਵੀ।
ਬਿਜਲੀ ਦਾ ਤਾਂ ਪਤਾ ਹੀ ਹੈ ਨਾ। ਦੇਖੋ, ਜਦੋਂ ਅਸੀਂ ਕੋਈ ਇੱਕ ਕਿਲੋਵਾਟ ਤਾਂ ਨਵੀਂ ਜਨਰੇਟ ਕੀਤੀ ਨਹੀਂ। ਤੁਸੀਂ ਦੱਸ ਦਿਓ ਨਾ ਉਂਗਲਾਂ ਤੇ ਗਿਣ ਕੇ ਕਿਹੜਾ ਜਨਰੇਸ਼ਨ ਪਲਾਂਟ ਲਾਇਆ। ਅਸੀਂ ਬੜਾ ਵੱਡਾ ਪ੍ਰਚਾਰ ਕੀਤਾ ਕਿ ਗੋਇੰਦਵਾਲ ਸਾਹਿਬ ਵਾਲਾ ਪਲਾਂਟ ਅਸੀਂ ਖਰੀਦ ਲਿਆ। ਉਹ ਪਾਵਰ ਵਧੀ ਤਾਂ ਨਾ, ਪਾਵਰ ਤਾਂ ਉਨੀ ਹੋਈ ਸੀ। ਜੇ ਉਹ ਪ੍ਰਾਈਵੇਟ ਸੈਕਟਰ 'ਚ ਕੰਮ ਕਰੂ, ਗਵਰਨਮੈਂਟ ਸੈਕਟਰ 'ਚ ਕੰਮ ਕਰ ਲੂਗਾ ਨਾ, ਤਾਂ ਉਹਨਾਂ ਕੋਲ ਰੇਟਸ ਫਰਕ ਪੈਣਾ ਆ। ਜਿਹੜੀ ਰੀਸੈਂਟਲੀ ਮੈਂ ਗੱਲ ਕਰਦਾ, ਚਲੋ ਮੈਂ ਕਿਸੇ ਸਰਕਾਰਾਂ ਦੀ ਗੱਲ ਨਹੀਂ ਕਰਦਾ, ਪਿਛਲੀ ਤੋਂ ਪਿਛਲੀ ਸਰਕਾਰ ਨੇ ਇਹ ਕੀਤਾ ਸੀ ਕਿ ਇਨਕਰੇਜ ਕਰਨ ਦੇ ਲਈ ਇੰਡਸਟਰੀ ਨੂੰ, ਕਿਉਂਕਿ ਸਾਡੇ ਕੋਲੇ ਰਾਤ ਨੂੰ ਪਾਵਰ ਸਰਪਲਸ ਹੋ ਜਾਂਦੀ ਸੀ, ਕਿ ਇੰਡਸਟਰੀ ਰਾਤ ਨੂੰ ਵੀ ਚੱਲ ਸਕੇ, ਸਾਨੂੰ ਇੰਡਸਟਰੀ ਨੂੰ ਕਰੀਬ ਡੇਢ ਰੁਪਈਏ ਯੂਨਿਟ ਰਾਤ ਨੂੰ ਦਸ ਵਜੇ ਤੋਂ ਲੈ ਕੇ ਸਵੇਰ ਦੇ ਛੇ ਵਜੇ ਤੱਕ ਰਿਬੇਟ ਦਿੱਤੀ ਗਈ ਸੀ, ਤਾਂ ਕਿਉਂਕਿ ਰਾਤ ਨੂੰ ਇੰਡਸਟਰੀ ਚਲਾਉਣ ਦੇ ਵਿੱਚ ਰਿਸਕ ਬੜੇ ਆ। ਕੋਈ ਕਿਸੇ ਵਰਕਰ ਦੇ ਸੱਟ ਲੱਗ ਜਾਵੇ, ਵਰਕਰ ਆਉਂਦੇ ਨਹੀਂ, ਉਹਨਾਂ ਨੇ ਜਾ ਕੇ ਕੰਮ ਕਰਨਾ। ਨਾਈਟ ਨੂੰ ਕੋਈ ਹੋਰ ਮਾਲਕ ਨੂੰ ਦਿੱਕਤ ਹੈ, ਘਰੋਂ ਬਾਹਰ ਆਉਣਾ ਜਾਣਾ, ਲਾਅ ਐਂਡ ਆਰਡਰ ਦਾ ਸਾਨੂੰ ਪਤਾ ਹੀ ਆ ਕਿੱਦਾਂ ਦਾ ਹੈਗਾ। ਉਹ ਸਾਰੀਆਂ ਗੱਲਾਂ ਕਰਕੇ ਡੇਢ ਰੁਪਏ ਯੂਨਿਟ ਦਾ ਇੱਕ ਲਾਲਚ ਦਿੱਤਾ ਗਿਆ ਸੀ ਕਿ ਤੁਹਾਨੂੰ ਬਿਜਲੀ ਸਸਤੀ ਪਊਗੀ, ਰਾਤ ਨੂੰ ਤੁਸੀਂ ਆਪਣੀਆਂ ਫਰਨਸ ਵਗੈਰਾ ਹੈਵੀ ਇੰਡਸਟਰੀ ਚਲਾ ਲਓ, ਛੋਟੀ ਇੰਡਸਟਰੀ ਚੱਲ ਹੀ ਨਹੀਂ ਸਕਦੀ, ਹੈਵੀ ਚਲਾ ਲਿਆ ਕਰੋ। ਹੁਣ ਇਹਨਾਂ ਦਾ ਉਲਟ ਕੰਮ ਕਰਤਾ, ਇਹਨਾਂ ਨੇ ਰਾਤ ਨੂੰ ਦਸ ਤੋਂ ਛੇ ਵਜੇ ਵਾਲੇ ਰੇਟ ਦੇ ਵਿੱਚ ਵਾਧਾ ਕਰਤਾ।
ਇੱਕ ਤਾਂ ਸਾਡੇ ਤੇ ਪੀਕ ਲੋਡ ਪਾਬੰਦੀਆਂ, ਸ਼ਾਮ ਨੂੰ ਛੇ ਤੋਂ ਦਸ ਪੀਕ ਲੋਡ ਪਾਬੰਦੀਆਂ, ਕਿਉਂਕਿ ਪੈਡੀ ਸੀਜ਼ਨ ਚੱਲ ਰਿਹਾ। ਦਸ ਵਜੇ ਤੋਂ ਛੇ ਵਜੇ ਤੱਕ ਅਗੇਨ ਸਾਡਾ ਰੇਟ ਵਧਾਤਾ। That ਮੀਨ ਸਾਡੇ ਕੋਲੇ ਕੰਮ ਕਰਨ ਵਾਲੇ ਘੰਟੇ ਦਾ ਮਸਾਂ ਅੱਠ ਹੀ ਬਚੇ। ਕਿੱਥੇ ਅਸੀਂ ਕੰਪੀਟੀਸ਼ਨ ਕਰਨਾ, ਕਿੱਥੇ ਅਸੀਂ ਕੰਮ ਕਰਨਾ? ਅਸੀਂ ਤਾਂ ਬਾਜ਼ਾਰ 'ਚੋਂ ਆਊਟ ਹੋਣਾ ਸ਼ੁਰੂ ਕਰ ਦਿਆਂਗੇ।
ਸੋ ਜਿਹੜੇ ਇੰਡਸਟਰੀ ਸਨਅਤਕਾਰ ਕਹਿ ਰਹੇ ਨੇ ਕਿ ਪੰਜਾਬ 'ਚੋਂ ਇੰਡਸਟਰੀ ਬਾਹਰ ਜਾਣ ਦਾ ਸੋਚ ਰਹੀ, ਪਲਾਇਨ ਕਰਨ ਦਾ ਸੋਚ ਰਹੀ, ਉਹ ਸੱਚ ਹੈ? ਮਤਲਬ ਕਿ ਇੰਡਸਟਰੀ ਦੁਖੀ ਹੈ ਪੰਜਾਬ ਤੋਂ?
ਦੇਖੋ, ਇੱਕ ਬੜਾ ਵੱਡਾ ਸਰਕਾਰ ਨੂੰ ਜਿਹੜਾ ਇੱਕ ਕਿਸੇ ਵੀ ਸਰਕਾਰ ਨੂੰ, ਮੌਕੇ ਦੀ ਕੋਈ ਵੀ ਸਰਕਾਰ ਹੋਵੇ, ਮੈਂ ਸਾਰੀਆਂ ਸਰਕਾਰਾਂ ਇੱਕ ਇਸ ਗੱਲ 'ਚ ਇੱਕ ਰੱਸੇ ਬੰਨ੍ਹ ਰਿਹਾ। ਕਾਰਨ ਇਹ ਆ ਕਿ ਪੰਜਾਬ ਦੇ ਵਿੱਚ ਜ਼ਿਆਦਾ ਇੰਡਸਟਰੀ ਆ ਸਮਾਲ ਸਕੇਲ ਇੰਡਸਟਰੀ, ਛੋਟੀ ਇੰਡਸਟਰੀ ਹੈ। ਛੋਟੀ ਇੰਡਸਟਰੀ ਇਸੇ ਕਰਕੇ ਸਾਡੇ ਮੁਹੱਲਿਆਂ 'ਚ ਨਾਨ ਡੈਜ਼ੀਗਨੇਟਡ ਏਰੀਆ 'ਚ ਇੰਡਸਟਰੀ ਚੱਲ ਰਹੀ ਆ। ਆ ਸਾਡੀ ਸਾਰੀ ਸ਼ਿਮਲਾਪੁਰੀ ਆ, ਦਸ਼ਮੇਸ਼ ਨਗਰ ਆ, ਪਰੇ ਸੁੰਦਰ ਨਗਰ ਆ, ਉਹ ਇੰਡਸਟਰੀ ਕਿਉਂ ਉੱਥੇ ਹੀ ਚੱਲ ਰਹੀ ਆ? ਉਹਨਾਂ ਕੋਲੇ ਇੰਨਾ ਸਰਮਾਇਆ ਹੀ ਹੈ ਨਹੀਂ ਕਿ ਉਹ ਆਪਣੀ ਇੰਡਸਟਰੀ ਔਰ ਰਿਹਾਇਸ਼ ਨੂੰ ਦੂਰ ਕਰਕੇ ਸਰਵਾਈਵ ਕਰ ਸਕਣ। ਅਤੇ ਉਹ ਸਿਰਫ ਸਰਕਾਰ ਕੋਲੇ ਇੱਕੋ ਇੱਕ ਗੱਲ ਬਚਦੀ ਵੀ ਅਗਰ ਬਾਹਰ ਜਾਊਗੀ ਤਾਂ ਹੈਵੀ ਇੰਡਸਟਰੀ ਹੋ ਜਾਂਦੀ ਆ ਨਾ, ਛੋਟੇ ਕਰਨਗੇ ਕੀ? ਅਤੇ ਭਾਈ ਛੋਟੇ ਹੁਣ ਜੇ ਇਹ ਨਹੀਂ ਕਰ ਪਾ ਰਹੇ ਤਾਂ ਉਹਦੀ ਸਾਡੀ ਨੈਕਸਟ ਜਨਰੇਸ਼ਨ ਕੰਮ 'ਚ ਹੀ ਨਹੀਂ ਆ ਰਹੀ। ਸਾਡੇ ਸਭ ਦੇ ਬੱਚੇ ਤਾਂ ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਜਾ ਰਹੇ ਆ। ਅਤੇ ਜਦੋਂ ਤੁਹਾਡੇ ਕੋਲੇ ਅਗਲੀ ਜਨਰੇਸ਼ਨ ਬਚਣੀ ਨਹੀਂ ਕੰਮ ਕਰਨ ਦੇ ਲਈ, then ਉਹ ਆਟੋਮੈਟਿਕਲੀ ਇੰਡਸਟਰੀ ਬੰਦ ਹੋਊਗੀ ਨਾ। ਅਤੇ ਤੁਸੀਂ ਉਹਨੂੰ ਬਚਾਉਣਾ ਨਹੀਂ ਚਾਹੁੰਦੇ, ਤੁਸੀਂ ਉਹਨੂੰ ਖਤਮ ਹੀ ਕਰਨਾ ਚਾਹੁੰਦੇ ਹੋ। ਅਤੇ ਇਸ ਗੱਲ ਕਰਕੇ ਨਹੀਂ ਜੀ ਇੰਡਸਟਰੀ ਬਾਹਰ ਜਾ ਨਹੀਂ ਸਕਦੀ, ਉਹ ਬੰਦ ਹੋ ਜਾਊਗੀ। ਅਦਰਵਾਈਜ਼ ਜਿਹੜੀ ਵੱਡੀ ਇੰਡਸਟਰੀ ਆ, ਅਗਰ ਉਹ ਬਾਹਰ ਸ਼ਿਫਟ ਕਰਦੀ ਆ, ਦੇਖੋ ਪੰਜਾਬ ਲੈਂਡ ਲੌਕ ਸਟੇਟ ਆ, ਇੱਥੇ ਲੈਂਡ ਬਹੁਤ ਮਹਿੰਗੀ ਆ, ਕਰੋੜਾਂ ਰੁਪਏ 'ਚ ਏਕੜ ਜ਼ਮੀਨ ਮਿਲਦੀ ਆ। ਬਾਹਰ ਵਾਲੇ ਇੰਡਸ ਨੂੰ ਜ਼ਮੀਨ ਸਸਤੀ ਦਿੰਦੇ ਆ ਅਤੇ ਫੈਸਿਲਿਟੀਜ਼ ਦਿੰਦੇ ਆ। ਅੱਜ ਲੇਬਰ ਚੀਪ ਹੋਣ ਲੱਗ ਗਈ ਆ ਪੰਜਾਬ ਤੋਂ ਬਾਹਰ।
ਬਿਲਕੁਲ ਬਿਲਕੁਲ।
ਮੈਨੂੰ ਜਿਹੜੇ ਸਾਡੇ ਗੁਜਰਾਤ ਬੈਠੇ ਸਾਥੀ ਆ ਜਾਂ ਮਹਾਰਾਸ਼ਟਰ 'ਚ ਬੈਠੇ ਸਾਥੀ ਨੇ, ਉਹ ਦੱਸਦੇ, ਉਹ ਕਹਿੰਦੇ ਯਾਰ ਸਾਨੂੰ ਤਾਂ ਕਦੇ ਪਾਵਰ ਪੂਵਰ ਕੀ ਆ, ਭੁੱਲੇ ਹੋਏ ਅਸੀਂ, ਜਨਰੇਟਰ ਤਾਂ ਸਾਡੇ ਕਦੇ ਚੱਲਦੇ ਹੀ ਨਹੀਂ ਹੈਗੇ। ਹੁਣ ਉੱਥੇ ਕਿਸ ਤਰੀਕੇ ਨਾਲ ਪਾਵਰ ਮਿਲਦੀ ਆ ਔਰ ਸਸਤੀ ਮਿਲ ਰਹੀ ਆ। ਸਾਡੇ ਇੱਥੇ ਕੰਪੈਰੀਜ਼ਨ ਚਾਰਟ ਜਿਹਦੇ ਬਣਾ ਦਿੰਦੀ ਆ ਪਾਵਰਕੌਮ ਸਰਕਾਰ ਦੇ ਕਹੇ 'ਤੇ, ਜਾਂ ਰੈਗੂਲੇਟਰੀ ਬਣਾ ਦਿੰਦੀ ਆ ਕਿ ਨਹੀਂ ਜੀ ਨਹੀਂ ਨਹੀਂ ਸਾਡੇ ਬਿਜਲੀ ਸਸਤੀ ਆ। ਮੈਂ ਕਹਿੰਦਾ ਤੁਸੀਂ ਇੰਡਸਟਰੀ ਦੀ ਗੱਲ ਸਾਡੀ ਛੱਡ ਦਿਓ, ਆਹ ਜਿਹੜਾ ਇੰਨਾ ਅੱਤ ਦੀ ਗਰਮੀ ਬਿਆਲੀ ਛਿਆਲੀ ਡਿਗਰੀ ਤੱਕ ਟੈਂਪਰੇਚਰ ਗਿਆ ਆ, ਦੇਖੋ ਇੱਕ ਗੱਲ ਸਮਝ ਕੇ ਚੱਲੋ, ਜਿਹੜੇ ਸਾਡੇ ਮੁਹੱਲਿਆਂ 'ਚ, ਕਿਉਂਕਿ ਸਾਨੂੰ ਪੀਣ ਵਾਲਾ ਜਿਹੜਾ ਪਾਣੀ ਆ ਉਹ ਮਿਊਨਿਸਪਲ ਕਾਰਪੋਰੇਸ਼ਨ ਦੇ ਟਿਊਬਵੈੱਲਾਂ ਰਾਹੀਂ ਮੁਹੱਈਆ ਹੋਣਾ। ਟਿਊਬਵੈੱਲ ਸਾਡੇ ਆਲਮੋਸਟ ਇੰਟਰਕਨੈਕਟਡ ਹੁੰਦੇ ਆ ਅੰਡਰ ਦਾ ਅਰਥ ਨਾ, ਜਿਹੜੇ ਟਿਊਬਵੈੱਲ ਨੇ ਸਾਡੇ ਨਾ ਉਹ ਇੰਟਰਕਨੈਕਟਡ ਆ। ਉਹ ਇਸ ਕਰਕੇ ਹੁੰਦੇ ਆ ਕਿ ਕਿਤੇ ਟਿਊਬਵੈੱਲ ਇਕੱਠੇ ਚੱਲਣ, ਘਰਾਂ 'ਚ ਪਾਣੀ ਦੀ ਡਿਮਾਂਡ ਘੱਟ ਜਾਵੇ, ਕਿਤੇ ਬਾਰਿਸ਼ ਪਈ ਹੋਵੇ, ਫਿਰ ਕਈ ਵਾਰੀ ਸਾਡੇ ਪਾਈਪ ਫਟ ਜਾਂਦੇ ਆ, ਇਸ ਕਰਕੇ ਉਹ ਪਾਣੀ ਅੱਗੇ ਫਲੋ ਕਰ ਜਾਵੇ, ਇਸ ਕਰਕੇ ਇੰਟਰਕਨੈਕਟਡ ਹੁੰਦੇ ਆ। ਅਗਰ ਉਹ ਇੱਕ ਪਰਟੀਕੂਲਰ ਬੈਲਟ ਦੇ ਸਾਰੇ ਟਿਊਬਵੈੱਲ ਇਕੱਠੇ ਇੱਕ ਟਾਈਮ 'ਤੇ ਨਹੀਂ ਚੱਲਣਗੇ ਤਾਂ ਲੋਕਾਂ ਨੂੰ ਪੀਣ ਵਾਲਾ ਪਾਣੀ ਨਹੀਂ ਮਿਲ ਸਕਣਾ। ਹੁਣ ਕਿਤੇ ਕਿਤੇ ਤਾਂ ਚਲੋ ਮੈਂ ਨਹੀਂ ਕਹਿੰਦਾ ਕੌਂਸਲਰ ਕਸੂਰਵਾਰ ਆ ਉਹਦੇ 'ਚ, ਜਾਂ ਮਿਊਨਿਸਪਲ ਕਾਰਪੋਰੇਸ਼ਨ ਕਸੂਰਵਾਰ ਆ, ਜਾਂ ਕੀ ਫਾਲਟ, ਜਾਂ ਪਾਵਰਕੌਮ ਕਸੂਰਵਾਰ ਆ, ਕੁਛ ਟਿਊਬਵੈੱਲ ਖਰਾਬ ਹੋ ਗਏ, ਕਿਸੇ ਦੇ ਉੱਥੇ ਪਾਵਰ ਸਪਲਾਈ ਇੰਟਰਪਟ ਹੋ ਗਈ ਅਤੇ ਉਹ ਵੈਸੇ ਹੀ ਬੰਦ ਹੋ ਗਏ। ਜਿਹੜੇ ਬਾਕੀ ਬਚਦੇ ਆ ਉਹਨਾਂ ਨੂੰ ਇੱਕ ਸੈਗਮੈਂਟ 'ਚ ਪੰਜ ਟਿਊਬਵੈੱਲਾਂ ਨੂੰ ਲਾਈਟ ਆ ਰਹੀ ਆ, ਦੂਜੇ ਪਾਸੇ ਕੱਟ ਲੱਗਿਆ ਹੋਇਆ।
ਉਹ ਅਨਸ਼ਡਿਊਲਡ ਕੱਟ ਹੈ ਤੇ ਲੋਕਾਂ ਨੂੰ ਪਾਣੀ ਮਿਲਣਾ ਹੀ ਨਹੀਂ, ਲੋਕ ਪਾਣੀ ਨੂੰ ਤਰਾਸ ਤਰਾਸ ਕਰ ਰਹੇ ਆ। ਜੇ ਤੁਸੀਂ ਇੰਡਸਟਰੀ ਨੂੰ ਨਹੀਂ ਦੇ ਰਹੇ, ਘੱਟੋ ਘੱਟ ਭਾਈ ਜਿਹੜੇ ਘਰਾਂ ਨੂੰ ਫ੍ਰੀ ਬਿਜਲੀ ਦਿੱਤੀ ਉਹਨੂੰ ਤਾਂ ਪਾਣੀ ਪ੍ਰੋਪਰ ਦੇ ਦਿਓ, ਉਹਨਾਂ ਕੋਲ ਵੀ ਹੈ ਨਹੀਂ।
ਸੋ ਮਤਲਬ ਓਵਰਆਲ ਤੁਸੀਂ ਸਰਕਾਰ ਨੂੰ ਕਹਿਣਾ ਕੀ ਚਾਹੋਗੇ, ਐਜ਼ ਅ ਸਨਅਤਕਾਰ ਕੀ ਮੈਸੇਜ ਹੈ ਤੁਹਾਡਾ?
ਸਰਕਾਰਾਂ ਨੂੰ ਤਾਂ ਕਹਿ ਕਹਿ ਕੇ ਹੰਭ ਚੁੱਕੇ ਆ ਜੀ, ਕਿੰਨਾ ਕੁ ਕਹਿ ਲਈਏ, ਕੋਈ ਸਰਕਾਰ ਨਹੀਂ ਸੁਣਦੀ।
ਮਤਲਬ ਕੋਈ ਅਸਰ ਹੀ ਨਹੀਂ ਹੈ, ਇਹੀ ਇਹੀ ਹਾਲਾਤ ਨੇ।
ਦੇਖੋ, ਸਰਕਾਰ ਨੂੰ ਇੱਕ ਗੱਲ ਪਤਾ ਕਿ ਸਾਨੂੰ ਜਿਨ੍ਹਾਂ ਨੇ ਵੋਟ ਪਾਉਣੀ ਆ, ਅਸੀਂ ਉਹਨੂੰ ਫ੍ਰੀ ਬੀਜ ਦੇ ਕੇ ਵੋਟ ਲੈ ਲੈਣੀ ਆ, ਬਾਕੀ ਵੋਟ ਸਾਨੂੰ ਕਿਸਾਨੀ ਦੀ ਆਉਣੀ ਆ, ਉਹਨਾਂ ਨੇ ਧਰਨਾ ਲਾ ਕੇ ਸਾਡੇ ਕੋਲੋਂ ਕੁਛ ਨਾ ਕੁਛ ਲੈ ਲੈਣਾ। ਇਸ ਕਰਕੇ ਇਹ ਜਿਹੜੇ ਦੋ ਸੈਗਮੈਂਟ ਆ, ਇੱਕ ਜਿਹੜਾ ਸ਼ਹਿਰੀ ਸੈਗਮੈਂਟ ਆ ਮਿਡਲ ਕਲਾਸ, ਤੇ ਦੂਸਰਾ ਜਿਹੜਾ ਸਮਾਲ ਐਂਡ ਮੀਡੀਅਮ ਇੰਡਸਟਰੀਲਿਸਟ ਹੈ, ਟਾਈਨੀ ਇੰਡਸਟਰੀਲਿਸਟ ਆ, ਉਹਦੀ ਸੁਣਵਾਈ ਹੈ ਨਹੀਂ। ਨਾ ਜਦੋਂ ਕੋਈ ਕੇਂਦਰ ਸਰਕਾਰਾਂ ਬਜਟ ਬਣਾਉਂਦੀਆਂ ਜਾਂ ਪ੍ਰੀ ਬਜਟ ਐਕਸਰਸਾਈਜ਼ ਆ, ਉਹਨਾਂ 'ਚ ਉਹਨਾਂ ਨੂੰ ਬੁਲਾਇਆ ਨਹੀਂ ਜਾਂਦਾ। ਉਹ 'ਚ ਫਿੱਕੀ ਵਰਗੇ, ਸੀ ਆਈ ਵਰਗੇ ਵੱਡੇ ਲੋਕਾਂ ਨੂੰ ਬੁਲਾਇਆ ਜਾਂਦਾ, ਸਾਡੀਆਂ ਛੋਟੀਆਂ ਐਸੋਸੀਏਸ਼ਨ ਬੁਲਾਈਆਂ ਜਾਂਦੀਆਂ। ਤੇ ਇਸ ਕਰਕੇ ਇਹ ਤਾਂ ਕੋਈ ਲਾਲਚ ਦੇ ਦੂਗਾ ਵੀ ਹਜ਼ਾਰ ਰੁਪਇਆ ਦੇ ਦਾਂਗੇ ਤਾਂ ਵੋਟ ਪੈ ਜਾਣੀ ਆ, ਕੋਈ ਕਹਿ ਦੂ ਫ੍ਰੀ ਬਿਜਲੀ ਆ, ਕੋਈ ਕਹਿ ਦੂ ਨੀਲਾ ਕਾਰਡ ਆ, ਕੋਈ ਕਹਿ ਦੂ ਪੀਲਾ ਕਾਰਡ ਆ, ਜਾਂ ਕੋਈ ਕਹਿ ਦੂਗਾ ਲੱਖ ਰੁਪਇਆ ਸਾਲ ਦਾ ਦੇਣਾ, ਉਹਨਾਂ ਨੂੰ ਬਿਜਲੀ, ਉਹਨਾਂ ਨੂੰ ਵੋਟ ਮਿਲ ਜਾਣੀ ਆ। ਇਸ ਕਰਕੇ ਇੱਥੇ ਤਾਂ ਐਵੇਂ ਸਰਕਾਰਾਂ ਨੂੰ ਕਹਿਣ ਦੀਆਂ ਗੱਲਾਂ ਨੇ ਜੀ, ਮੈਂ ਤਾਂ ਕਹਿਣਾ ਵੀ ਨਹੀਂ ਚਾਹੁੰਦਾ।
ਬਿਲਕੁਲ, ਇੰਡਸਟਰੀ ਜੋ ਹੈ ਫਿਲਹਾਲ ਪਰੇਸ਼ਾਨ ਹੋ ਚੁੱਕੀ ਹੈ। ਸਮਾਲ ਸਕੇਲ ਇੰਡਸਟਰੀ ਲੁਧਿਆਣਾ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਜੋ ਹੈ ਵਸੀ ਹੋਈ ਹੈ ਤੇ ਕਿਤੇ ਨਾ ਕਿਤੇ ਉਹ ਬੰਦ ਹੋਣ ਤੇ ਕਗਾਰ ਤੇ ਹੈ। ਬਿਲਕੁਲ ਹੀ ਅ, ਕਿਸੇ ਵੀ ਤਰ੍ਹਾਂ ਦੀ ਫੈਸਿਲਿਟੀ ਸਰਕਾਰ ਵੱਲੋਂ ਨਹੀਂ ਦਿੱਤੀ ਜਾ ਰਹੀ ਹੈ। ਸੋ ਸਰਕਾਰ ਨੂੰ ਹੁਣ ਬਹੁਤ ਜ਼ਰੂਰਤ ਹੈ ਇਸ ਵੱਲ ਖਾਸ ਧਿਆਨ ਦੇਣ ਦੀ। ਜੇਕਰ ਸਰਕਾਰ ਨੂੰ ਹੀ ਇੰਡਸਟਰੀ ਦੇ ਨਾਲ ਰੈਵਨਿਊ ਆਣਾ, ਸਰਕਾਰ ਦਾ ਵੀ ਇਸ ਦੇ ਵਿੱਚ ਫਾਇਦਾ ਹੈ, ਲੇਕਿਨ ਫਿਲਹਾਲ ਕੋਈ ਇੰਡਸਟਰੀ ਨੂੰ ਸਹੂਲਤ ਨਹੀਂ ਮਿਲ ਰਹੀ, ਜਿਸ ਕਰਕੇ ਸਨਅਤਕਾਰ ਪਰੇਸ਼ਾਨ ਨੇ। ਕੈਮਰਾਮੈਨ ਨੀਲਕਮਲ ਮੋਨੂ ਦੇ ਨਾਲ ਸਾਕਸ਼ੀ ਸ਼ਰਮਾ, the summer news.